ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੀਤ ਮੇਰੇ ਵੱਡੇ ਵੀਰ ਦਾ ਲਿਖਿਆ ਹੋਇਆ ਗਾਉਣਾ ਚਾਹੁੰਦੀ ਹਾਂ। ਗੀਤ ਦਾ ਨਾਂ ਸੁਣੋ ਜੀ। ਵੀਰੇ ਆ ਜਾ।
ਤੂੰ ਵਿੱਚ ਅੜਿਆ ਮੈਂ ਹੋਵਾਂ ਤੇ
ਨਹੀਂ ਜੀ, ਤੁਸੀਂ ਦੱਸ ਦਿਓ ਮਾੜਾ।
ਸੋ ਇਹ ਮੇਰੀ ਛੋਟੀ ਭੈਣ ਆ ਬਾਜਵਾ ਸਾਹਿਬ, ਔਰ ਹੁਣੇ ਹੁਣੇ ਮੈਂ ਇਹਨੂੰ ਤਿਆਰ ਕਰੀ ਜਾਂਦਾ ਔਰ ਮੈਂ ਰਿਕਾਰਡ ਵੀ ਕਰਨੀ ਹੈ। ਉਹ ਵਾਹਿਗੁਰੂ ਅਕਾਲ ਪੁਰਖ ਦੀ ਮਿਹਰ ਹੋਵੇ। ਔਰ ਇਹ ਗੀਤ ਸਾਂਝਾ ਕਰ ਰਹੀ ਹੈ, ਤੂੰ ਵਿੱਚ ਅੜਿਆ ਮੈਂ ਹੋਵਾਂ ਤੇ ਮੈਂ ਵਿੱਚ ਹੋਵੇਂ ਤੂੰ। ਹਾਂ।
ਸੁਪਨਿਆਂ ਤੂੰ ਸੁਲਤਾਨ ਹੈ, ਤੇ ਉੱਤਮ ਤੇਰੀ ਜਾਤ। ਸੈ ਵਰਿਆਂ ਦੇ ਵਿਛੜੇ ਤੇ ਤੂੰ ਆਣ ਮਿਲਾਏ ਰਾਤ। ਹਾਏ ਰਾਤੀਂ ਸੀ ਇੱਕ ਸੁਪਨਾ ਆਇਆ, ਸੁਪਨੇ ਦੇ ਵਿੱਚ ਤੈਨੂੰ ਪਾਇਆ। ਰਾਤੀਂ ਸੀ ਇੱਕ ਸੁਪਨਾ ਆਇਆ, ਸੁਪਨੇ ਦੇ ਵਿੱਚ ਤੈਨੂੰ ਪਾਇਆ। ਕਦੇ ਜੁਦਾਈ ਪਲ ਨੀ ਪਈ ਸੀ, ਕਦੇ ਜੁਦਾਈ ਪਲ ਨੀ ਪਈ ਸੀ, ਆ ਤਰਸੇ ਵੇਖਣ ਨੂੰ ਮੂੰਹ। ਤੂੰ ਵਿੱਚ ਅੜਿਆ ਮੈਂ ਹੋਵਾਂ ਤੇ ਮੈਂ ਵਿੱਚ ਹੋਵੇਂ ਤੂੰ ਵੇ ਅੜਿਆ। ਤੂੰ ਵਿੱਚ ਅੜਿਆ ਮੈਂ ਹੋਵਾਂ ਤੇ ਮੈਂ ਵਿੱਚ ਹੋਵੇਂ ਤੂੰ ਵੇ ਅੜਿਆ, ਮੈਂ ਵਿੱਚ ਹੋਵੇਂ ਤੂੰ ਵੇ ਅੜਿਆ। ਮੇਰਾ ਸਿਰ ਤੇਰੇ ਵਿੱਚ ਗੋਦ ਹੋਵੇ, ਸਾਨੂੰ ਨਾ ਕਿਸੇ ਦੀ ਸੋਧ ਹੋਵੇ। ਮੇਰਾ ਸਿਰ ਤੇਰੇ ਵਿੱਚ ਗੋਦ ਹੋਵੇ, ਸਾਨੂੰ ਨਾ ਕਿਸੇ ਦੀ ਸੋਧ ਹੋਵੇ। ਮੈਂ ਪਾਵਾਂ ਬਾਤਾਂ ਇਸ਼ਕ ਦੀਆਂ, ਪਾਵਾਂ ਬਾਤਾਂ ਇਸ਼ਕ ਦੀਆਂ, ਜੇ ਅੱਗੇ ਪਰੇ ਤੂੰ ਹੂੰ। ਹਾਏ ਤੂੰ ਵਿੱਚ ਅੜਿਆ ਮੈਂ ਹੋਵਾਂ ਤੇ ਮੈਂ ਵਿੱਚ ਹੋਵੇਂ ਤੂੰ ਵੇ ਅੜਿਆ, ਮੈਂ ਵਿੱਚ ਹੋਵੇਂ ਤੂੰ ਵੇ ਅੜਿਆ, ਮੈਂ ਵਿੱਚ ਹੋਵੇਂ ਤੂੰ ਵੇ ਅੜਿਆ। ਮਾਹੀ ਤੇਰੀ ਰੂਹ ਦੇ ਵਿੱਚ ਸਮਾ ਜਾਵਾਂ, ਮਰ ਜਾਣਿਆ ਮਰ ਕੇ ਪਾ ਜਾਵਾਂ, ਮਾਹੀ ਤੇਰੀ ਰੂਹ ਦੇ ਵਿੱਚ ਸਮਾ ਜਾਵਾਂ, ਮਰ ਜਾਣਿਆ ਮਰ ਕੇ ਪਾ ਜਾਵਾਂ। ਕਲਮ ਤੇਰੀ ਦੀ ਸ਼ਾਹੀ ਬਣ ਕੇ, ਕਲਮ ਤੇਰੀ ਦੀ ਸ਼ਾਹੀ ਬਣ ਕੇ ਆ ਲਿਖਾਂ ਮੈਂ ਹਰਫਾਂ ਨੂੰ। ਹਾਏ ਤੂੰ ਵਿੱਚ ਅੜਿਆ ਮੈਂ ਹੋਵਾਂ ਤੇ ਮੈਂ ਵਿੱਚ ਹੋਵੇਂ ਤੂੰ ਵੇ ਅੜਿਆ, ਮੈਂ ਵਿੱਚ ਹੋਵੇਂ ਤੂੰ ਵੇ ਅੜਿਆ, ਮੈਂ ਵਿੱਚ ਹੋਵੇਂ ਤੂੰ ਵੇ ਅੜਿਆ, ਮੈਂ ਵਿੱਚ ਹੋਵੇਂ ਤੂੰ ਵੇ ਅੜਿਆ।
ਬਹੁਤ ਵਧੀਆ ਪਰਫਾਰਮੈਂਸ। ਇਹ ਸਨ ਜੀ ਮਨਜਿੰਦਰ ਕੌਰ, ਮਰ ਜਾਣਾ ਸ਼ਾਇਰ, ਮਨਜੀਤ ਰੰਧਾਵਾ ਦੇ ਸਿਸਟਰ। ਬਹੁਤ ਸੋਹਣੀ ਪਰਫਾਰਮੈਂਸ।